ਪੈਸਾ ਲੱਗਾ ਸੀਗਾ ਉੱਥੇ ਕੋਈ? ਦੱਸੋ ਦੱਸੋ।
ਨਹੀਂ, ਜੇ ਲੱਗਾ ਤੇ ਦੱਸੋ।
ਹਾਂਜੀ, ਉੱਥੇ ਹਜ਼ਾਰ ਰੁਪਇਆ ਲੱਗਦਾ।
ਹਜ਼ਾਰ ਰੁਪਇਆ ਲੱਗਦਾ। ਕਿਹੜਾ ਜੀ ਲਾਈਟਾਂ ਲੱਗਦਾ?
ਲਾਈਟਾਂ ਵਾਲੇ ਚੌਂਕ ਵਾਲਾ ਕੁਛ ਨਹੀਂ ਹੈਗਾ। ਨੀਅਰੈਸਟ ਆਪਾਂ ਨੂੰ ਇਹ ਪੈਂਦੇ ਆ।
ਤੇ ਤੁਸੀਂ ਸਲਿੱਪ ਦੇ ਦਿੰਦੇ ਹੋ, then ਉੱਥੇ ਉੱਥੇ ਇਹਨਾਂ ਦਾ ਫ੍ਰੀ ਅਲਟਰਾਸਾਊਂਡ ਹੋ ਜਾਂਦਾ।
ਸਰ, ਉਸ ਤੋਂ ਬਾਅਦ ਸਾਡੇ ਕਾਊਂਟਰ ਤੇ ਸਲਿੱਪ ਕੱਟਦੀ ਹੈ, ਪੋਰਟਲ ਤੇ ਚੜ੍ਹਦਾ ਗਾ, ਇੱਕ O T P generate ਹੋ ਕੇ ਪੇਸ਼ੈਂਟ ਨੂੰ ਦਿੱਤਾ ਜਾਂਦਾ, ਉਹ O T P ਲੈ ਕੇ ਜਾਂਦਾ ਹੈ।
ਅੱਛਾ।
ਫਿਰ ਉਹ ਵੀ ਆਪਣੇ ਪੋਰਟਲ ਤੇ ਚੜਾ ਦਿੰਦੇ ਆ ਸਰ।
ਪੀਲੇ ਵਾਲੀ ਪਰਚੀ ਕਟਾਈ ਆ?
ਹਾਂਜੀ ਸਰ, ਅੱਜ ਮੈਂ ਚੈੱਕ ਕਰਵਾਉਣਾ ਹੀ, ਬਾਕੀ ਸਾਰਾ ਠੀਕ ਹੈ।
ਤੁਹਾਡੀ ਆਸ਼ਾ ਅੱਛਾ, ਨਹੀਂ ਨਹੀਂ, ਜਿਹੜਾ ਅਲਟਰਾਸਾਊਂਡ ਕਿੱਥੋਂ ਕਰਾਇਆ?
ਇਹ ਬੋਲ
ਗੋਲਡਨ ਗੇਟ ਵਾਲਾ ਹੈਗਾ ਜੀ ਵਿੱਚ?
ਨੀਅਰੈਸਟ ਪੈਂਦਾ ਨਾ ਆਪਣੇ ਇੱਥੇ ਤੋਂ ਦੂਜੀ ਤਾਂ ਪੇਸ਼ੈਂਟ ਉੱਥੇ ਚਲਾ ਜਾਂਦਾ ਨਾ।
ਹਾਂ। ਕਿੰਨੇ ਪੈਸੇ ਲਏ ਸੀ? ਤੁਸੀਂ ਕਿਉਂ ਨਹੀਂ ਅਹ, ਇਹਨੂੰ ਆਪਣਾ ਆਪਾਂ ਫ੍ਰੀ ਕਰਦੇ ਆ?
ਸਰ, ਇਹਨਾਂ ਨੇ ਮੈਮ ਨੇ ਕਰਾਇਆ ਸਰ, ਸਾਨੂੰ ਪਤਾ ਨਹੀਂ।
ਨਹੀਂ ਬੇਟੇ, ਮੇਰਾ ਕੰਮ ਲਿਖਣਾ ਹੈ। ਲਿਖ ਕੇ ਤੁਸੀਂ ਆਪਣੀ ਆਸ਼ਾ ਨਾਲ ਲਿਆਏ ਸੀਗੇ?
ਹਾਂਜੀ।
ਆਸ਼ਾ ਨੇ ਦੱਸਣਾ ਹੁੰਦਾ, ਆਸ਼ਾ ਨੇ ਨਹੀਂ ਦੱਸਿਆ ਸੀ
ਨਹੀਂ, ਤੁਸੀਂ ਕਿਹਾ ਸੀ, ਤੁਸੀਂ ਖੁਦ ਆਪ ਕਿਹਾ ਸੀ ਗੋਲਡਨ ਗੇਟ ਨਹੀਂ ਕਰਵਾਉਣਾ।
ਨਹੀਂ, ਮੈਨੂੰ ਨਹੀਂ ਯਾਦ ਮੇਰੇ ਤਾਂ।
ਨਹੀਂ, ਫਿਰ ਇਹ ਤੇ this is very wrong. ਉਹਦੇ ਕਿਉਂ ਪੈਸੇ ਦਈਏ ਹਜ਼ਾਰ ਹਜ਼ਾਰ ਰੁਪਇਆ? ਗੋਲਡਨ ਸਿਟੀ ਦਾ ਹੀ ਕਿਉਂ ਇਹ ਸਾਰੇ ਪੇਸ਼ੈਂਟ?
ਸਰ, ਨੇੜੇ ਹੀ ਹੈ ਨਾ, ਹੋਰ ਕੁਝ ਵੀ ਨੇੜੇ ਨਹੀਂ ਹੈ ਜਿਹੜੇ।
ਨਹੀਂ, ਇਹ ਦੇਖੋ ਕਿੰਨੇ ਆ, ਇਹਨਾਂ ਨੂੰ ਦੱਸੋ।
ਸਰ, ਇਹ ਸਾਰੇ ਸ਼ਹਿਰ 'ਚ ਪੈਂਦੇ।
ਜੈਨ ਕਿੰਨਾ ਦੂਰ ਹੈ ਇੱਥੋਂ?
ਸਰ, ਜੈਨ ਨੂੰ ਟੋਲ ਕ੍ਰਾਸ ਕਰਕੇ ਹੈ ਨਾ ਜਿਹੜਾ, ਬਸ ਉਹੀ।
ਆ ਆ ਜੈਨ ਹਸਪੀਟਲ ਆ। ਆ ਤੁਸੀਂ ਆ ਅਲਟਰਾਸਾਊਂਡ ਕਰਾਉਣ ਤੇ ਮੁਫਤ ਮੁਫਤ ਜਿਹੜੀ ਆ ਸਹਾਇਤਾ ਇਹਨਾਂ ਅ, ਹਸਪਤਾਲਾਂ ਦੇ ਵਿੱਚ ਜਿਹੜੀ ਆ ਉਹ ਮਿਲਦੀ। ਵੱਡਾ ਕਰਕੇ ਲਗਾਓ, ਸਾਰੇ ਇਹਨੂੰ ਪੜ੍ਹ ਸਕਣ।